ਵਿੱਚ ਸਭ ਤੋਂ ਸੋਹਣਾ ਤੇਰਾ ਘਰ ਅੰਮੀਏ, ਦੁਨੀਆ ਵਿੱਚ ਸਭ ਤੋਂ ਸੋਹਣਾ ਤੇਰਾ ਘਰ ਅੰਮੀਏ। ਜੀ ਮੈਂ ਨੌਕਰ ਬਣ ਕੇ ਰਹਿਣਾ ਤੇਰੇ ਦਰ ਅੰਮੀਏ, ਜੀ ਮੈਂ ਨੌਕਰ ਬਣ ਕੇ ਰਹਿਣਾ ਤੇਰੇ ਦਰ ਅੰਮੀਏ, ਜੀ ਮੈਂ ਨੌਕਰ ਬਣ ਕੇ ਰਹਿਣਾ ਤੇਰੇ ਦਰ ਅੰਮੀਏ। ਜ਼ਿੰਦਗੀ ਦੇ ਪੈਂਡੇ ਔਖੇ ਨੇ, ਡੁੱਬਦੇ ਦੀ ਮੇਰੀ ਬਾਂਹ ਫੜ ਲਈ। ਜ਼ਿੰਦਗੀ ਦੇ ਪੈਂਡੇ ਔਖੇ ਨੇ, ਡੁੱਬਦੇ ਦੀ ਮੇਰੀ ਬਾਂਹ ਫੜ ਲਈ। ਮੇਰਾ ਦੁਨੀਆ ਦੇ ਵਿੱਚ ਕੋਈ ਨਹੀਂ, ਤੂੰ ਮਾਏ ਹੱਥ ਮੇਰਾ ਤਾਂ ਫੜ ਲਈ। ਤੈਨੂੰ ਮੇਰਾ ਵਾਲੀ ਕਹਿੰਦੇ ਮੇਰਾ ਘਰ ਅੰਮੀਏ, ਤੈਨੂੰ ਮੇਰਾ ਵਾਲੀ ਕਹਿੰਦੇ ਮੇਰਾ ਘਰ ਅੰਮੀਏ। ਜੀ ਮੈਂ ਨੌਕਰ ਬਣ ਕੇ ਰਹਿਣਾ ਤੇਰੇ ਦਰ ਅੰਮੀਏ, ਜੀ ਮੈਂ ਨੌਕਰ ਬਣ ਕੇ ਰਹਿਣਾ ਤੇਰੇ ਦਰ ਅੰਮੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ, ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਅਜਨੋਹਾ, ਜੱਦੀ ਪਿੰਡ ਅਜਨੋਹਾ, ਸੰਤ ਬਾਬਾ ਨਿਧਾਨ ਸਿੰਘ ਜੀ ਹਜੂਰ ਸਾਹਿਬ, ਜੱਦੀ ਪਿੰਡ ਨਡਾਲੋਂ, ਇਹਨਾਂ ਮਹਾਂਪੁਰਸ਼ਾਂ ਦੇ ਇਲਾਕੇ ਵਿੱਚ ਸੰਸਥਾ ਦੋ ਹਜ਼ਾਰ ਅਠਾਰਾਂ ਤੋਂ ਸਮਾਜ ਸੇਵਾ ਨਿਭਾ ਰਹੀ ਹੈ। ਸੰਸਥਾ ਵੱਲੋਂ ਅੱਜ ਪਿੰਡ ਭਾਮ ਵਿਖੇ ਮਾਂ ਭਾਮੇਸਵਰੀ ਜੀ ਦੇ ਸਾਲਾਨਾ ਜੋੜ ਮੇਲੇ ਤੇ ਤੇਤੀਵਾਂ ਖੂਨਦਾਨ ਕੈਂਪ ਲਗਾਇਆ ਗਿਆ ਜੀ, ਜਿੱਥੇ ਕਿ ਹੁੰਮ ਹੁਮਾ ਕੇ ਸੰਗਤਾਂ ਨੇ ਸਵੈ ਇੱਛਕ ਖੂਨਦਾਨ ਕੀਤਾ ਆ। ਸੰਗਤਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਖੂਨਦਾਨ ਕਰਿਆ ਕਰੋ। ਸਾਡੇ ਖੂਨ ਦੇਣ ਨਾਲ ਆਪਾਂ ਕਿਸੇ ਜਾਨ ਬਚਾ ਸਕਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।